ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਗੋਲੀ ਦੀ ਜਾਂ ਮੈਡੀਸਨ ਦੀ ਆਪਾਂ ਗੱਲ ਕਰਨੀ ਆ, ਉਹ ਹਰ ਇੱਕ ਦੇ ਘਰੇ ਆਮ ਮਿਲ ਜੂਗੀ ਅਤੇ ਦੂਜੀ ਉਹ ਰੱਖਣੀ ਵੀ ਚਾਹੀਦੀ ਆ। ਰੱਖਣੀ ਕਾਹਦੇ ਵਾਸਤੇ ਚਾਹੀਦੀ ਆ, ਮੈਂ ਤੁਹਾਨੂੰ ਐਂਡ 'ਤੇ ਦੱਸੂ ਵੀਡੀਓ ਤੋਂ। ਵੀਡੀਓ ਸਾਰੀ ਸੁਣਿਓ, ਤੁਹਾਡੇ ਕੰਮ ਦੀ ਵੀਡੀਓ ਆ ਇਹ। ਅੱਜ ਜਿਹੜੀ ਗੋਲੀ ਦੀ ਗੱਲ ਕਰਨੀ ਆ, ਉਹਦਾ ਨਾਮ ਹੈ ਯੂਨੀਸਟੱਟ ਵੀਹ ਐਮ ਜੀ। ਸਾਲਟ ਇਹਦੇ ਵਿੱਚ ਪਾਇਆ ਜਾਂਦਾ ਐਟੋਰਵਾਸਟੈਟਿਨ ਵੀਹ ਐਮ ਜੀ। ਐਮ ਆਰ ਪੀ ਇਹਦਾ ਹੈਗਾ ਇੱਕ ਸੌ ਚਾਲੀ ਰੁਪਏ, ਘੱਟ ਵੱਧ ਤੁਹਾਨੂੰ ਮਿਲ ਜੂਗੀ। ਇਹ ਵੀਹ ਐਮ ਜੀ ਵੀ ਆਉਂਦੀ ਆ, ਚਾਲੀ ਐਮ ਜੀ ਵੀ ਆਉਂਦੀ ਆ, ਦਸ ਐਮ ਜੀ ਵੀ ਆਉਂਦੀ ਆ। ਇਹਦੇ ਕੰਮ ਕੀ ਨੇ? ਇਹਦਾ ਕੰਮ ਨੇ ਕੈਸਟਰੋਲ ਨੂੰ ਘਟਾਉਣਾ, ਖਾਸ ਕਰਕੇ ਐਲ ਡੀ ਐਲ ਕੈਸਟਰੋਲ, ਜਿਹੜਾ ਕਿ ਖਰਾਬ ਕੈਸਟਰੋਲ ਮੰਨਿਆ ਗਿਆ, ਉਹਨੂੰ ਘਟਾਉਣਾ। ਕੈਸਟਰੋਲ ਕੀ ਹੁੰਦਾ ਵੀ ਖੂਨ ਗਾੜਾ, ਖੂਨ ਗਾੜੇ ਨੂੰ ਘਟਾਉਣਾ, ਉਹਨੂੰ ਘਟਾਉਂਦੀ ਆ ਅਤੇ ਹਾਰਟ ਨੂੰ ਤੰਦਰੁਸਤ ਰੱਖਦੀ ਆ। ਅਤੇ ਦੂਜਾ ਆਪਣੇ ਚੰਗੇ ਕੈਸਟਰੋਲ ਨੂੰ ਵਧਾਉਣ ਦੇ ਵਿੱਚ ਵ ਫਾਇਦਾ ਕਰਦੀ ਆ। ਇਹ ਵਰਤੀ ਵਰਤੀ ਤਾਂ ਤੁਹਾਨੂੰ ਮੈਂ ਦੱਸ ਦਿੱਤਾ ਵੀ ਕੈਸਟਰੋਲ ਨੂੰ ਘਟਾਉਣ ਦੇ ਵਰਤੀ, ਜਿਵੇਂ ਦਿਲ ਦੇ ਦੌਰੇ ਦੇ ਜੋਖਮ ਨੂੰ ਘਟਾਉਂਦੀ ਆ ਇਹ, ਬ੍ਰੇਨ ਦਾ ਅਟੈਕ ਆਉਂਦਾ ਉਹਨੂੰ ਘਟਾਉਂਦੀ ਆ। ਨਾੜਾਂ ਦੇ ਵਿੱਚ ਆਪਣੇ ਖੂਨ ਜੰਮ ਜਾਂਦਾ, ਜਿਹਨੂੰ ਆਪਾਂ ਕਿ ਨਾੜਾਂ ਬਲੋਕੇਜ ਕਹਿ ਦਿੰਦੇ ਹਾਂ, ਉਹਨੂੰ ਇਹ ਜੰਮਣ ਤੋਂ ਰੋਕਦੀ ਹੈਗੀ। ਖਾਸ ਕਰ ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ, ਉਹਨਾਂ ਨੂੰ ਦਾ ਖੂਨ ਜਦੋਂ ਗਾੜਾ ਹੋ ਜਾਂਦਾ, ਉਹਨਾਂ ਲਈ ਤਾਂ ਇਹ ਵਰਦਾਨ ਸਾਬਿਤ ਹੁੰਦੀ ਆ। ਅਤੇ ਇਹਦੇ ਮਾੜੇ ਮੋਟੇ ਜਿਹੜੇ ਸਾਈਡ ਇਫੈਕਟ ਨੇ, ਹਲਕਾ ਸਿਰ ਦਰਦ, ਗੈਸ, ਪੇਟ ਦੀ ਤਕਲੀਫ, ਥਕਾਵਟ, ਮਾਸਪੇਸ਼ੀਆਂ 'ਚ ਹਲਕਾ ਮੋਟਾ ਦਰਦ। ਅਤੇ ਬਾਕੀ ਕੋਈ ਵੀ ਮੈਡੀਸਨ ਲੈਣੀ ਹੈ, ਇੱਕ ਵਾਰ ਆਪਦੇ ਡਾਕਟਰ ਦੀ ਸਲਾਹ ਜ਼ਰੂਰ ਲਓ। ਇਹ ਦਵਾਈ ਲੈਣੀ ਕਦੋਂ ਆ? ਇਹਨੂੰ ਜ਼ਿਆਦਾਤਰ ਡਾਕਟਰ ਰਾਤ ਦੇ ਸਮੇਂ ਰਿਕਮੈਂਡ ਕਰਦੇ ਨੇ ਵੀ ਸੌਣ ਲੱਗੇ ਇੱਕ ਗੋਲੀ ਤੁਸੀਂ ਲੈ ਸਕਦੇ ਹੋ। ਡੋਜ਼ ਡਾਕਟਰ ਡਿਸਾਈਡ ਕਰਦਾ ਵੀ ਦਸ ਐਮ ਜੀ ਲੈਣੀ ਹੈ, ਵੀਹ ਐਮ ਜੀ ਲੈਣੀ ਹੈ, ਚਾਲੀ ਲੈਣੀ ਆ, ਕਿਉਂ ਕੈਸਟਰੋਲ ਦੇ ਉੱਤੇ ਨਿਰਭਰ ਹੁੰਦਾ ਵੀ ਕਿੰਨਾ ਕੁ ਤੁਹਾਡਾ ਜ਼ਿਆਦਾ ਹੈ, ਕਿੰਨਾ ਕੁ ਘੱਟ ਆ। ਜਿਹਨੂੰ ਕਿਤੇ ਜਿਗਰ ਦੀ ਬਿਮਾਰੀ ਆ, ਗਰਭਵਤੀ ਮਹਿਲਾਵਾਂ, ਮਾਸਪੇਸ਼ੀਆਂ 'ਚ ਦਰਦ ਅਤੇ ਸ਼ਰਾਬ ਪੀਣ ਵਾਲੇ ਥੋੜ੍ਹਾ ਜਿਹਾ ਬਈ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ ਅਤੇ ਆਪਦੇ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਲਿਓ। ਅਤੇ ਜਿਹੜੇ ਮੈਂ ਤੁਹਾਨੂੰ ਦੱਸਦਾ ਸੀ ਵੀ ਇਹ ਹਰ ਇੱਕ ਨੂੰ ਆਪਦੇ ਘਰੇ ਕਿਉਂ ਰੱਖਣੀ ਚਾਹੀਦੀ ਆ, ਇਹਦੇ ਹੁਣ ਤੁਹਾਨੂੰ ਇੰਨੇ ਫਾਇਦੇ ਸੁਣ ਲਏ ਵੀ ਇਹ ਆਪਣੀ ਨਾੜਾਂ ਦੇ ਵਿੱਚ ਜਿਹੜਾ ਖੂਨ ਜੰਮਦਾ ਗਾ, ਜਿਹਦੀ ਮਾਰ ਬੰਦੇ ਨੂੰ ਅਟੈਕ ਆਉਂਦਾ, ਉਹਦੇ 'ਚ ਬਹੁਤ ਜ਼ਿਆਦਾ ਕੰਮ ਕਰਦੀ ਆ ਇਹ। ਰੱਖਣੀ ਇੱਕ ਇਹ ਹੋ ਗਈ ਅਟੋਰਵਾਸਟੈਟਿਨ ਵੀਹ ਐਮ ਜੀ, ਇੱਕ ਕਲੈਪੀਡੋਲ ਹੋ ਗਈ ਚਾਲੀ ਐਮ ਜੀ, ਇੱਕ ਡਿਸਪਰਿਨ ਅਤੇ ਇਹ ਤਿੰਨ ਤਿੰਨ ਗੋਲੀਆਂ ਤਕਰੀਬਨ ਹਰ ਇੱਕ ਬੰਦੇ ਨੂੰ ਆਪਦੇ ਘਰੇ ਰੱਖਣੀਆਂ ਚਾਹੀਦੀਆਂ ਨੇ। ਜੇ ਕਿਸੇ ਬੰਦੇ ਨੂੰ ਮੌਕੇ 'ਤੇ ਅਟੈਕ ਆਉਂਦਾ ਨਾ, ਤਾਂ ਉਹਨਾਂ ਨੂੰ ਇਹ ਮੌਕੇ ਦੇ ਉੱਤੇ ਦੇ ਦਿਓ, ਉਹ ਹਸਪਤਾਲ ਤੱਕ ਪਹੁੰਚਦਾ ਹੋ ਜਾਊਗਾ। ਜੇ ਜਾਣਕਾਰੀ ਇਹ ਗੋਲੀ ਬਾਰੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਹੋਰ ਵੀ ਮੈਡੀਸਨ ਸੰਬੰਧੀ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੋ ਸਕਦਾ ਆਪਣੀ ਵੀਡੀਓ ਨਾਲ ਕਿਸੇ ਦਾ ਕੋਈ ਫਾਇਦਾ ਹੀ ਹੋ ਜੇ। ਧੰਨਵਾਦ ਦੋਸਤੋ।